ਹੈਲੋ ਦੋਸਤੋ, ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਕਿਵੇਂ ਹੋ? ਉਮੀਦ ਹੈ ਸਭ ਵਧੀਆ, ਸਭ ਠੀਕ ਹੋਵੋਗੇ। ਤੇ ਅੱਜ ਅਸੀਂ ਸਭ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਅਸੀਂ ਸ਼ੇਅਰ ਕਰਾਂਗੇ ਮਸ਼ਰੂਮ ਦੀ ਸਬਜ਼ੀ ਨੂੰ ਕੁੱਕਰ ਵਿੱਚ ਕਿਸ ਤਰ੍ਹਾਂ restaurant style ਬਣਾਇਆ ਜਾ ਸਕਦਾ ਹੈ। ਤੇ ਤੁਸੀਂ ਵੀਡੀਓ ਦੇ ਬਣੇ ਰਹੋ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਚਲੋ ਜੀ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਜੀ, ਆਪਾਂ ਨੇ ਲੈ ਲਏ ਮਸ਼ਰੂਮ, ਲੈ ਲਏ ਚਾਰ ਪੰਜ ਪਿਆਜ਼ ਨੇ, ਟਮਾਟਰ ਨੇ, ਹਰੀਆਂ ਮਿਰਚਾਂ ਨੇ, ਲਸਣ ਹੈ ਤੇ ਅਦਰਕ ਹੈ। ਇਹ ਆਪਾਂ ਸਾਰਾ ਸਮਾਨ ਲੈ ਲਿਆ। ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ ਹੈ? ਪਹਿਲਾਂ ਆਹ ਵਾਲੀ ਚੀਜ਼ ਕੱਢ ਦੋ, ਜਿਹੜੀ ਇਹ ਮੋਟੀ ਜਿਹੀ ਹੁੰਦੀ ਹੈ, ਕਿਉਂਕਿ ਇਹ ਗਲਦੀ ਨਹੀਂ ਹੈਗੀ ਨਾ, ਇਸ ਕਰਕੇ ਇਹਨੂੰ ਐਂ ਕੱਟ ਦਿਓ। ਇਹ ਜਿਵੇਂ ਐਸੇ ਗਰਮ ਪਾਣੀ 'ਚ ਇਹਨੂੰ ਧੋ ਲਓ। ਫਰੈਸ਼ ਫਰੈਸ਼ ਮਸ਼ਰੂਮ ਨੇ, ਗਰਮ ਪਾਣੀ 'ਚ ਧੋ ਕੇ ਬਿਲਕੁਲ ਸਾਫ਼ ਹੋ ਜਾਣਗੇ। ਧੋ ਕੇ ਬਿਲਕੁਲ ਕਲੀਨ ਹੋ ਗਏ ਨੇ ਆਪਣੇ। ਸਭ ਤੋਂ ਪਹਿਲਾਂ ਆਪਾਂ ਮਸ਼ਰੂਮ ਨੂੰ ਅਲੱਗ ਕਰ ਦਿੰਦੇ ਹਾਂ। ਹੁਣ ਆਪਾਂ ਮਸ਼ਰੂਮ ਨੂੰ ਕੱਟਦੇ ਹਾਂ। ਇਸ ਤਰ੍ਹਾਂ ਇਸ ਤਰ੍ਹਾਂ ਕੱਟ ਦੇਵਾਂਗੇ। ਇਹਨੂੰ ਆਪਾਂ ਕੁੱਕਰ 'ਚ ਬਣਾ ਰਹੇ ਹਾਂ ਤਾਂ ਇਸ ਤਰ੍ਹਾਂ ਪੀਸ ਰੱਖਾਂਗੇ ਇਹਨਾਂ ਦੇ, ਐਵੇਂ ਸਾਰੇ ਕੱਟ ਦੇ। ਹੁਣ ਇਹਦੇ ਵਿੱਚ ਆਪਾਂ ਨੇ ਕੀ ਕਰਨਾ? ਮਸਾਲਾ ਪਾ ਦੇਣਾ। ਗਰਮ ਮਸਾਲਾ ਘਰੇ ਕੁੱਟਿਆ ਹੋਇਆ, ਉਹੀ ਮਸਾਲਾ ਇਸ ਵਿੱਚ ਪਾ ਦਿੰਦੇ ਹਾਂ। ਇਸ ਨਾਲ ਜਿਹੜਾ ਇਹਦਾ ਸਵਾਦ ਹੈ, ਬਹੁਤ ਵਧੀਆ ਹੋਏਗਾ ਤੇ ਮਸ਼ਰੂਮ ਨੇ ਜਿਹੜੇ ਇੱਕਦਮ ਖਿਲ ਕੇ ਆਉਣਗੇ। ਹੁਣ ਕੀ ਕਰਨਾ ਹੈ ਜੀ? ਆਪਾਂ ਨੇ ਟਮਾਟਰ ਪਿਆਜ਼ ਕੱਟਣੇ ਨੇ, ਜਿਸ ਤਰ੍ਹਾਂ ਆਪਾਂ ਤੜਕਾ ਕੱਟਦੇ ਹਾਂ, ਇਸ ਤਰ੍ਹਾਂ ਕੱਟੋ ਇਹਨਾਂ ਨੂੰ। ਜੀ ਆਪਾਂ ਨੇ ਪਿਆਜ਼ ਕੱਟ ਲਏ, ਹਰੀਆਂ ਮਿਰਚਾਂ ਕੱਟ ਲਈਆਂ, ਟਮਾਟਰ ਤੇ ਲਸਣ ਨੂੰ ਇਸ ਤਰ੍ਹਾਂ ਹੀ ਰਹਿਣ ਦਿੱਤਾ। ਤੇ ਇੱਧਰ ਆਪਾਂ ਨੇ ਕੁੱਕਰ ਨੂੰ ਧਰਤਾ ਗੈਸ ਤੇ, ਗੈਸ ਨੂੰ ਕਰਤਾ ਔਨ ਤੇ ਕੁੱਕਰ ਚਲਾਤਾ। ਹੁਣ ਇਸ ਵਿੱਚ ਆਪਾਂ ਪਾਵਾਂਗੇ ਤੇਲ। ਹਾਂਜੀ, ਪ੍ਰੈਸ਼ਰ ਕੁੱਕਰ 'ਚ ਆਪਾਂ ਪਾਵਾਂਗੇ ਪਹਿਲਾਂ ਤੇਲ। ਤੇਲ ਪਾਤਾ ਆਪਾਂ। ਥੋੜ੍ਹਾ ਤੇਲ ਨੂੰ ਗਰਮ ਹੋਣ ਦਿੰਦੇ ਹਾਂ, ਹਲਕਾ ਜਿਹਾ ਭੁੰਨਦੇ ਹਾਂ ਤੇ ਨਾਲ ਹੀ ਆਪਾਂ ਪਾਵਾਂਗੇ ਇਸ 'ਚ ਲਸਣ। ਹਾਂਜੀ, ਫਿਰ ਪਾਤੇ ਆਪਾਂ ਨੇ ਪਿਆਜ਼। ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਹੋਣ ਦਿੰਦੇ ਹਾਂ। ਹਲਕਾ ਜਿਹਾ ਭੁੰਨੋ। ਨਮਕ ਆਪਾਂ ਨੇ ਪਾਤਾ ਤਾਂ ਜੋ ਹਲਕਾ ਜਿਹਾ ਭੁੰਨਿਆ ਜਾਵੇ। ਦੇਖੋ ਜੀ, ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਸ ਵਿੱਚ ਟਮਾਟਰ ਪਿਆਜ਼ ਉਹ ਵੀ ਪਾ ਦੇਵਾਂਗੇ। ਟਮਾਟਰ, ਪਿਆਜ਼, ਹਰੀਆਂ ਮਿਰਚਾਂ ਹੁਣ ਇਸ ਵਿੱਚ ਆਪਾਂ ਪਾਵਾਂਗੇ ਹਲਦੀ, ਮਿਰਚ, ਸਵਾਦ ਅਨੁਸਾਰ ਹਲਦੀ। ਉਸ ਤੋਂ ਬਾਅਦ ਪਾਵਾਂਗੇ ਆਪਾਂ ਮਿਰਚਾਂ। ਹਿਲਾ ਲਓ। ਇਸ ਵਿੱਚ ਹੁਣ ਪਾਵਾਂਗੇ ਆਪਾਂ ਪਾਣੀ, ਇੱਕ ਜਾਂ ਅੱਧਾ ਕੁ ਗਲਾਸ ਪਾਣੀ ਦਾ ਪਾ ਲਓ। ਕੁੱਕਰ ਬੰਦ ਕਰਤਾ, ਦੋ ਸੀਟੀਆਂ ਆਣ ਦਿੰਦੇ ਆ, ਦੋ ਸੀਟੀਆਂ ਆਣ ਦਿੰਦੇ ਆ। ਉਸ ਤੋਂ ਬਾਅਦ ਦੱਸਾਂਗੇ ਕਿ ਆਪਾਂ ਨੇ ਮਸ਼ਰੂਮ ਨੂੰ ਕਦੋਂ ਪਾਉਣਾ ਹੈ। ਵੀਡੀਓ ਨੂੰ ਪੂਰੀ ਵਾਚ ਜ਼ਰੂਰ ਕਰਿਓ। ਪਹਿਲਾਂ ਦੋ ਸੀਟੀਆਂ ਆਣ ਦਿੰਦੇ ਆ। ਦੇਖੋ, ਇਹ ਮਸਾਲਾ ਆਪਣਾ ਐਵੇਂ ਹੋ ਗਿਆ। ਹੁਣ ਆਪਾਂ ਇਹਨੂੰ ਧਰਾਂਗੇ ਗੈਸ ਤੇ। ਧਰੇ ਹੋ ਕੇ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਾਰੇ ਨੂੰ ਪੀਸ ਦੇਣਾ ਤਾਂ ਜੋ ਗਰੇਵੀ ਬਣ ਜੇ। ਦੇਖੋ ਜੀ, ਮਸਾਲੇ ਨੇ ਆਪਣਾ ਜਿਹੜਾ ਹੈ ਘਿਓ ਛੱਡਤਾ। ਦੇਖੋ, ਇਹ ਸਾਰਾ ਘਿਓ ਛੱਡਤਾ। ਹੁਣ ਆਪਾਂ ਨੇ ਕੀ ਕਰਨਾ? ਇਹ ਆਪਣੇ ਮਸ਼ਰੂਮ ਨੇ ਤੇ ਇਹ ਨੇ ਆਪਣੀਆਂ ਜਿਹੜੇ ਧਨੀਆ ਦੇ ਡੰਠਲ ਹੁੰਦੇ ਨੇ, ਉਹ ਨੇ। ਇਹਨਾਂ ਨਾਲ ਜਿਹੜਾ ਸਬਜ਼ੀ ਦਾ ਸਵਾਦ ਬਹੁਤ ਵਧੀਆ ਬਣੂਗਾ। ਤੇ ਆਪਾਂ ਨੇ ਧਨੀਆ ਦੇ ਡੰਠਲ ਕੱਟ ਲਏ ਨੇ, ਮਸ਼ਰੂਮ ਨੇ। ਹੁਣ ਮਸ਼ਰੂਮ ਤੇ ਧਨੀਆ ਦੇ ਡੰਠਲ ਨੂੰ ਆਪਾਂ ਸਬਜ਼ੀ 'ਚ ਪਾ ਦਾਂਗੇ। ਦੇਖੋ, ਇਸ ਵਿੱਚ ਆਪਾਂ ਨੇ ਪਾਤਾ ਪਾਣੀ ਇੱਕ ਗਲਾਸ ਤੇ ਕੁੱਕਰ ਨੂੰ ਕਰ ਦਿੰਦੇ ਆ ਬੰਦ ਤੇ ਦੋ ਸੀਟੀ ਆਉਣ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਸਬਜ਼ੀ ਕਿਸ ਤਰ੍ਹਾਂ ਦੀ ਬਣੀ। ਦੇਖੋ, ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੈ। ਦੇਖੋ ਜੀ, ਟੇਸਟੀ ਟੇਸਟੀ ਮਸ਼ਰੂਮ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ। ਗਰਮਾ ਗਰਮ ਰੋਟੀ ਨਾਲ ਸਰਵ ਕਰੋ ਤੇ ਖਾਓ, ਇੰਜੋਏ ਦਾ ਸਬਜ਼ੀ। ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦੀ।